ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਨਿਰਮਲ ਸਿੰਘ ਔਲਖ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਤੋਂ। ਮੈਂ ਇੱਕ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਨ ਲੱਗਿਆ। ਕਾਮਨ ਜਿਹੀ ਗੱਲ ਹੈ ਵੈਸੇ, ਇਹ ਹਰ ਬੰਦੇ ਨਾਲ ਬੀਤਦੀ ਹੈ। ਜਦੋਂ ਕੋਈ ਵਹੀਕਲ ਅਸੀਂ ਸੜਕ ਦੇ ਉੱਪਰ, ਚਾਹੇ ਛੋਟੀ ਸੜਕ ਹੈ, ਵੱਡੀ ਸੜਕ ਹੈ, ਚੌੜੀ ਹੈ, ਵਨ ਵੇ ਹੈ, ਜਦੋਂ ਜਾਂਦੇ ਹਾਂ ਉਹਦੇ ਉੱਤੇ, ਖਾਸ ਕਰਕੇ ਜ਼ਿਆਦਾਤਰ ਇਹ ਉੱਥੇ ਵਾਪਰਦੀ ਘਟਨਾ ਹੁੰਦੀ ਹੈ ਜਿੱਥੇ 18 ਫੁੱਟ ਚੌੜੀ ਸੜਕ ਹੁੰਦੀ ਹੈ ਜਾਂ ਇਹ ਤੋਂ ਘੱਟ ਹੁੰਦੀ ਹੈ, ਪਿੰਡਾਂ ਨੂੰ ਲਿੰਕ ਰੋਡ ਆ ਜਾਂਦੀਆਂ ਨੇ। ਆਪਾਂ ਸਕੂਟਰ ਚਲਾਉਂਦੇ ਹਾਂ, ਸਕੂਟਰ ਚਲਾਉਣ ਵਾਲਾ ਬੰਦਾ ਮੂਹਰੇ ਦੇਖਦਾ ਬਸ, ਉਹਨੇ ਮੂਹਰੇ ਦੇਖਣਾ ਹੁੰਦਾ, ਮੂਹਰੇ ਦੇਖ ਕੇ ਸਕੂਟਰ ਚਲਾ ਕੇ ਨਿਕਲ ਜਾਂਦਾ। ਕਾਰ ਵਾਲਾ ਬੰਦਾ ਚਲਾਉਂਦਾ, ਜਦੋਂ ਕਾਰ ਚਲਾਉਂਦੇ ਉਦੋਂ ਵੀ ਅਸੀਂ ਮੂਹਰੇ ਦੇਖਦੇ ਹਾਂ, ਚਲਾਈ ਜਾਂਦੇ ਹਾਂ। ਪਰ ਜਿਹੜਾ ਬੱਸ ਵਾਲਾ ਜਾਂ ਟਰੱਕ ਵਾਲਾ ਹੁੰਦਾ, ਜੇ ਇੱਧਰੋਂ ਕਾਰ ਜਾਂਦੀ, ਉੱਧਰੋਂ ਬੱਸ ਵਾਲਾ ਆਉਂਦਾ ਜਾਂ ਕਾਰ ਵਾਲਾ ਆਉਂਦਾ ਜਾਂ ਮੋਟਰਸਾਈਕਲ, ਪਤਾ ਆਪਾਂ ਕਹਿੰਦੇ ਦੇਖ ਕਿਵੇਂ ਅੰਨ੍ਹੇ ਵਾਂਗੂ ਉੱਤੇ ਚਾੜ੍ਹੀ ਆਉਂਦਾ, ਥੱਲੇ ਵੀ ਨਹੀਂ ਲਾਹੁੰਦਾ। ਕਈ ਵਾਰੀ ਗਾਲ ਵੀ ਕੱਢਦੇ ਆ, ਬਿਲਕੁਲ ਗਲਤ ਹੈ। ਟਰੱਕ ਵਾਲਾ ਤੇ ਬੱਸ ਵਾਲਾ ਥੱਲੇ ਨਹੀਂ ਦੇਖਦਾ, ਇਹ ਖਿਆਲ ਰੱਖਿਓ। ਥੱਲੇ ਵੀ ਦੇਖਦਾ, ਸਾਹਮਣੇ ਵੀ ਦੇਖਦਾ ਨਾ, ਤਾਂ ਵੀ ਦੇਖਣਾ ਹੁੰਦਾ, ਸਾਈਡਾਂ ਵਾਲੇ ਡਾਹਣੇ ਵੀ ਬਚਾਉਣੇ ਹੁੰਦੇ ਨੇ। ਤੁਸੀਂ ਕਹਿੰਦੇ ਉੱਤੇ ਚੜ੍ਹੀ ਆਉਂਦਾ ਉਹ। ਤੁਸੀਂ ਤਾਂ ਇਕੱਲਾ ਥੱਲੇ ਦੇਖ ਲਿਆ, ਸਕੂਟਰ ਤੇ ਆ। ਇਸ ਕਰਕੇ ਟਰੱਕ ਤੇ ਬੱਸ ਵਾਲੇ ਨੂੰ ਰਾਹ ਦੇ ਦਿਆ ਕਰੋ। ਇੱਕ ਅੱਜ ਕੱਲ੍ਹ ਤੁਹਾਨੂੰ ਪਤਾ ਸੀਜ਼ਨ ਚੱਲਦਾ, ਕੋਈ ਵੀ ਕਣਕ ਦਾ ਸੀਜ਼ਨ ਹੈ, ਜੀਰੀ ਦਾ ਸੀਜ਼ਨ ਹੈ, ਉਦੋਂ ਜਿਹੜੇ ਮੁੰਡੇ ਟਰੈਕਟਰ ਟਰਾਲੀਆਂ ਡੱਕਰੀ ਫਿਰਦੇ ਨੇ, ਉਦੋਂ ਆਪਾਂ ਕਹਿੰਦੇ ਅੱਗ ਲੱਗੀ ਵਾਲਿਆਂ ਵਾਂਗੂ ਜਾਂਦਾ, ਉੱਥੇ ਉਹਦੇ ਬੱਸ ਦਾ ਰੋਕ ਨਹੀਂ ਹੁੰਦਾ। ਕਿਉਂ? ਕਾਰਨ ਪਤਾ ਕੀ ਹੈ? ਕਾਰਨ ਉਹਦਾ ਇਹ ਹੈ, ਕਈ ਵਾਰ ਮੇਰੇ ਵਰਗੇ ਕੋਲੇ ਟਰਾਲੀਆਂ ਮੰਗਵੀਆਂ ਹੁੰਦੀਆਂ ਨੇ। ਅਗਲਾ ਕਹਿੰਦਾ ਅੱਜ ਦੋ ਟਰਾਲੀਆਂ ਤੂੰ ਰੱਖ ਲੈ, ਤਿੰਨ ਕੱਲ੍ਹ ਨੂੰ ਮੈਨੂੰ ਦੇ ਦੇ ਆਪਦੇ ਵਾਲੀ। ਮੰਗਵੀਂ ਟਰਾਲੀ ਦਾ ਫਾਇਦਾ ਉਠਾਉਣਾ ਹੁੰਦਾ, ਡੱਕਰ ਡੱਕਰ ਕੇ ਅਸੀਂ ਫਟਾਫਟ ਮੰਡੀ ਜਾ ਕੇ ਟਰਾਲੀ ਦੀ ਜਿਹੜੀ ਜੀਰੀ ਆ ਜਾਂ ਕਣਕ ਆ, ਉਹ ਢੇਰੀ ਕਰਨੀ ਹੁੰਦੀ ਹੈ। ਇਸ ਕਰਕੇ ਉਹਨਾਂ ਨੂੰ ਵੀ ਰਾਹ ਦੇ ਦਿਆ ਕਰੋ, ਬਚ ਕੇ ਰਿਹਾ ਕਰੋ। ਅਗਲੀ ਗੱਲ, ਜਿਹੜੇ ਗੱਡੀਆਂ ਵਾਲੇ ਨੇ, ਅੱਜ ਕੱਲ੍ਹ ਗੱਡੀਆਂ ਦੀਆਂ ਲਾਈਟਾਂ ਇੰਨੀਆਂ ਤੇਜ਼ ਆ ਗਈਆਂ, ਸਕੂਟਰ ਦੇ, ਮੋਟਰਸਾਈਕਲ ਵਾਲੇ ਦੇ, ਸਾਈਕਲ ਵਾਲੇ ਦੇ, ਤੁਰਨ ਵਾਲੇ ਦੇ, ਐ ਹੱਥ ਅੱਖਾਂ ਤੇ ਹੱਥ ਰਖਾਉਂਦਾ ਲਗਾ ਨਾ ਯਾਰ, ਉਹ ਐਂ ਕਰਨ ਲੱਗ ਜਾਂਦਾ ਕਈ ਵਾਰ। ਇਹ ਗੱਡੀਆਂ ਵਾਲਿਆਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਡਿੱਪਰ ਹੈ ਜਿਹੜਾ ਦੇ ਲਿਆ ਕਰੋ, ਡਿੱਪਰ ਦੇ ਲਿਆ ਕਰੋ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਇਹਦੇ ਵਿੱਚੋਂ ਟ੍ਰੈਫਿਕ ਦਾ ਬਚਾਅ ਹੋ ਜਾਂਦਾ ਹੈ, ਐਕਸੀਡੈਂਟ ਦਾ ਬਚਾਅ ਹੋ ਜਾਂਦਾ ਹੈ। ਜ਼ਿੰਦਗੀ ਬਹੁਤ ਕੀਮਤੀ ਹੈ, ਗੱਡੀ ਸਲੋ ਚਲਾਉਣ ਦੀ ਕੋਸ਼ਿਸ਼ ਕਰ ਲਿਆ ਕਰੋ। ਐਵੇਂ ਨਾ 80, 90, 100 ਤੇ ਡੱਕਰੀ ਜਾਇਆ ਕਰੋ, ਸਿਰਫ 60 ਤੇ ਗੱਡੀ ਭਜਾਇਆ ਕਰੋ। ਸਮਝ ਗਏ ਜੀ? ਲੋੜ ਅਨੁਸਾਰ। ਹਾਂ, ਤੁਹਾਡੀ ਕੋਈ ਮਜਬੂਰੀ ਹੈ, ਕੋਈ ਮਰੀਜ਼ ਹੈ ਗੱਡੀ ਦੇ ਵਿੱਚ, ਫਿਰ ਤੁਸੀਂ ਚਾਹੇ 100 ਤੇ ਲੈ ਜਾਓ, ਕੋਈ ਗੱਲ ਨਹੀਂ। ਪਰ ਜਦੋਂ ਅਸੀਂ ਨਜਾਇਜ਼ ਗੱਡੀ ਭਜਾਉਂਦੇ ਹਾਂ, ਅੱਖਲੀ ਨਹੀਂ ਦੇਖਦੇ, ਨਾਲੇ ਗੱਡੀ ਦਾ ਨੁਕਸਾਨ ਤੇ ਨਾਲੇ ਸਾਡਾ ਨੁਕਸਾਨ। ਟਾਈਮ ਤਾਂ 5 ਮਿੰਟ ਦਾ ਮਸਾਂ ਫਰਕ ਪੈਂਦਾ। ਇਸ ਕਰਕੇ ਬੱਸਾਂ ਵਾਲਿਆਂ ਨੂੰ, ਟਰੱਕਾਂ ਵਾਲਿਆਂ ਨੂੰ ਗਾਲ ਨਾ ਕੱਢਿਆ ਕਰੋ ਦੇਖ ਕੇ, ਉਹਨਾਂ ਨੂੰ ਰਸਤਾ ਦੇ ਦਿਆ ਕਰੋ। ਜੇ ਵੀਡੀਓ ਵਧੀਆ ਲੱਗੀ, ਬੱਸਾਂ ਵਾਲੇ ਤੇ ਟਰੱਕਾਂ ਵਾਲੇ ਵੀਰ ਤਾਂ ਜ਼ਰੂਰ ਸ਼ੇਅਰ ਕਰ ਦਿਓ ਤੇ ਸਾਰੀ ਸ਼ੇਅਰ ਕਰਿਓ, ਦੋ ਵਾਰ ਵੀਡੀਓ ਨੂੰ ਦੇਖਿਓ, ਚੰਗੇ ਚੰਗੇ ਸੋਹਣੇ ਸੋਹਣੇ ਕਮੈਂਟ ਕਰਿਓ। ਦਿਓ ਆਗਿਆ, ਤੁਹਾਡਾ ਆਪਣਾ ਨਿਰਮਲ ਸਿੰਘ ਔਲਖ ਸ਼ੇਰਪੁਰ ਤੋਂ। ਸਤਿ ਸ਼੍ਰੀ ਅਕਾਲ।